ਇਹ ਜੀ 15 ਅਗਸਤ ਦੇ ਸੰਬੰਧ ਵਿੱਚ ਸਿਕਿਉਰਿਟੀ ਪਰਪਸ ਵਾਸਤੇ ਨਾਕਾ ਲਗਾਇਆ ਗਿਆ। ਜੋ ਵੀ ਸ਼ੱਕੀ ਵਿਅਕਤੀ ਤੇ ਸ਼ੱਕੀ ਵਹੀਕਲਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਤੇ ਮੈਂ ਸਾਰੇ ਜਿਹੜੇ ਮੇਰੇ ਵੀਰਾਂ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਅਸੀਂ ਵਹੀਕਲ ਚੈੱਕ ਕਰ ਰਹੇ ਹਾਂ, ਉਹ ਨੋਰਮਲ ਇਹ ਦੇਖਣ 'ਚ ਆ ਰਿਹਾ ਵੀ ਲੋਕ ਜਿਹੜੇ ਹੈਗੇ ਆ ਸਰਕਾਰੀ ਨੰਬਰ ਪਲੇਟਾਂ ਨਹੀਂ ਲਵਾ ਰਹੇ। ਜਿਹੜੀਆਂ ਜਾਂ ਤਾਂ ਉਹਨਾਂ ਨੇ ਨੰਬਰ ਪਲੇਟਾਂ ਜਿਹੜੀਆਂ ਸਰਕਾਰੀ ਲਵਾਈਆਂ ਜੀ, ਉਹ ਅੱਧੀਆਂ ਟੁੱਟੀਆਂ ਹੋਈਆਂ ਨੇ। ਤੇ ਜਿਹੜੇ ਹੈਲਮਟ ਦਾ ਯੂਜ਼ ਨਹੀਂ ਕਰਦੇ, ਇਹ ਉਹਨਾਂ ਦੇ ਵਾਸਤੇ, ਆਪ ਦੇ ਵਾਸਤੇ ਨੁਕਸਾਨ ਹੈ ਜੀ। ਜੇ ਹੈਲਮਟ ਦਾ ਯੂਜ਼ ਨਹੀਂ ਕਰਦੇ, ਇਹਦੇ ਵਿੱਚ ਅਸੀਂ ਕੱਲ੍ਹ ਪਰਸੋਂ ਹੀ ਇਹਦੀ ਗੱਲ ਹੈ ਵੀ ਐਕਸੀਡੈਂਟ ਹੋਇਆ ਸੀ, ਉਹਦੇ ਵਿੱਚ ਲੜਕੇ ਦੀ ਸਿਰ ਵਿੱਚ ਸੱਟ ਲੱਗਣ ਕਰਕੇ ਮੌਤ ਹੋ ਗਈ ਜੀ। ਤੇ ਮੈਂ ਸਾਰੇ ਨਗਰ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਜੀ ਵੀ ਜੋ ਟ੍ਰੈਫਿਕ ਨਿਯਮਾਂ ਦੀ ਹੈਗੀ ਹੈ ਪ੍ਰੋਪਰ ਜਿਹੜੀ ਹੈਗੀ ਹੈ, ਉਹਨਾਂ ਦੀ ਪਾਲਣਾ ਕੀਤੀ ਜਾਵੇ। ਉਹ ਲੋਕਾਂ ਵਾਸਤੇ ਵੀ, ਜਿਹੜੇ ਤੋਂ ਡਰਾਈਵਰ ਵਾਸਤੇ ਵੀ ਸੇਫ ਹੈ ਤੇ ਪਬਲਿਕ ਵਾਸਤੇ ਵੀ ਸੇਫ ਹੈ ਤੇ ਪੁਲਿਸ ਵਾਸਤੇ ਵੀ ਸੇਫ ਹੈ ਜੀ।
ਅੱਛਾ, ਕਿੰਨੇ ਕੋਈ ਚਲਾਨ ਵੀ ਕੱਟੇ ਗਏ ਜਾਂ ਕੋਈ ਖਾਸ ਤਰ੍ਹਾਂ ਦੀ ਵੀ ਚੈਕਿੰਗ ਕੀਤੀ ਗਈ, ਜਿਸ ਤਰ੍ਹਾਂ ਕੋਈ ਜਿਹੜੇ ਹਾਰਨ ਵਗੈਰਾ ਸੀਗੇ ਲਾਏ ਗਏ?
ਹਾਂਜੀ, ਅਸੀਂ ਦੋ ਮੋਟਰਸਾਈਕਲ ਬੰਦ ਕੀਤੇ ਹੈ ਜੀ ਤੇ ਜਿਹੜੇ ਪੰਜ ਅਸੀਂ ਚਲਾਨ ਕੀਤੇ ਹੈ ਜੀ।
ਜੀ।
ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਆ ਵਹੀਕਲਾਂ ਦੇ ਵਿੱਚ ਜਿਹੜੇ ਲੋਕ ਕਈਆਂ ਨੇ ਪ੍ਰੈਸ਼ਰ ਹਾਰਨ ਲਗਾਏ ਆ ਕੋਈ ਜਿਹੜਾ ਬੁਲਟ ਮੋਟਰਸਾਈਕਲ ਦੇ ਜਿਹੜੇ ਹੈਗੇ ਆ, ਉਹ ਜਿਹੜੇ ਪਟਾਕਿਆਂ ਵਾਲੇ ਸਲੈਂਸਰ ਲਗਾਏ ਹੋਏ ਨੇ, ਉਹ ਅਸੀਂ ਨਾਲੋਂ ਨਾਲ ਲਵਾ ਰਹੇ ਹਾਂ ਜੀ।
ਜੀ। ਜੀ ਜੀ। ਅੱਛਾ, ਉਹਨਾਂ ਨੂੰ ਕੀ ਹਦਾਇਤ ਕਰਨਾ ਚਾਹੋਗੇ ਜੀ, ਜਿਹੜੇ ਸ਼ਰਾਰਤੀ ਅਨਸਰ ਆ ਜਾਂ ਜਿਹੜੇ ਆ ਵੱਡੇ ਹਾਰਨ ਜਾਂ ਪਟਾਕੇ ਵਜਾਉਂਦੇ ਮੋਟਰਸਾਈਕਲਾਂ ਦੇ?
ਉਹ ਸਾਰੇ ਵੀਰਾਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਇਹ ਜਿਹੜਾ ਸ਼ੌਂਕ ਹੈਗਾ, ਇਹ ਚੰਗਾ ਸ਼ੌਂਕ ਨਹੀਂਗਾ। ਲੋਕ ਇਹ ਜੇ ਮੈਂ ਵੇਖਿਆ, ਸਾਰਿਆਂ ਨੂੰ ਪੁੱਛਿਆ, ਉਹ ਸ਼ੌਂਕ ਵਾਸਤੇ ਲਵਾਏ ਕਹਿੰਦੇ ਜੀ।
ਜੀ।
ਤੇ ਇਹ ਮੇਰਾ ਵੀ ਉਹਨਾਂ ਨੂੰ ਇਹੀ ਹੈ ਬੇਨਤੀ ਹੈ ਵੀ ਇਹ ਸ਼ੌਂਕ ਜਿਹੜਾ ਇਹ ਕਿਸੇ ਵਾਸਤੇ ਵੀ ਕਦੋਂ ਵੀ ਦੁਰਘਟਨਾ ਇਹਦੇ ਨਾਲ ਹੋ ਸਕਦੀ ਹੈ ਜੀ।